ਸਰਪੱਤ ਜਨ ਸਿੰਘ ਜੀ ਇੰਨੀਆਂ ਚਿੱਠੀਆਂ ਨਾਂ ਲਿਖਿਆ ਕਰੋ ਕੱਲ ਦਾ ਉਹਨਾਂ ਨੂੰ ਵਿਚਾਰਾਂ ਨੂੰ ਮਾਈਨਰ ਹਟਾ ਦੇ ਕੁੱ ਕੋ ਮੁਲਾਜ਼ਮਾਂ ਦੇ ਤੇ ਨਾਂ ਜਿਹੜੇ ਬਾਅਦ ਚ ਰਹਿ ਰਹੇ ਨੇ ਉਹਨਾਂ ਦੇ ਜਿਹੜੀ ਆ ਉਹ ਡਿਟੇਲ ਦਊਂਗਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪੀਰ ਸਿੰਘ ਬਾਦਲ ਸਾਹਿਬ ਕੋਲ ਸੀਗੀ ਜੀ ਉਹ ਦੇਖੋ ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਡੀਆਂ ਗਈਆਂ ਔਰ ਜਿੱਦਾਂ ਕੋਠੀ ਦਾ ਜੋਕ ਵਿੱਚ ਛੱਡ ਕੇ ਗਏ ਨੇ ਉਦੇ ਵਿੱਚੋਂ ਜੋ ਕੁਝ ਘੱਟ ਸੀਗਾ ਡਾਈਨਿੰਗ ਟੇਬਲ ਇੱਕ ਉਥੇ ਨਹੀਂ ਸੀਗਾ ਹੈਗਾ ਸੁਣ ਲਿਓ ਜੀ ਹੁਣ ਸੁਣ ਲਿਓ ਧਿਆਨ ਨਾਲ ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਆ ਗਈ ਆ 10 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ ਇੱਕ ਸਰਵਿਸ ਟ੍ਰੋਲੀ ਨਹੀਂ ਸੀਗੀ ਹੈਗੀ ਤੇ ਇੱਕ ਰੈਕਲਾਈਨਰ ਸੋਫਾ ਨਹੀਂ ਸੀਗਾ ਹੈਗਾ ਠੀਕ ਆ ਜੀ ਬਾਜਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ ਹਾਂ ਜੀ ਹਾਂ ਜੀ ਕਹੋ ਜੀ ਸਰਪੰਚ ਜਨ ਸਿੰਘ ਜੀ ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ ਕੱਲ ਦਾ ਉਹਨਾਂ ਨੂੰ ਵਿਚਾਰਾਂ ਨੂੰ ਮਾਇਨਰ ਹਟਾ ਕੇ ਕਰ ਕਰਤਕੀ ਨਾ ਇਹ ਕੰਮ ਕਰੋ ਤੁਸੀਂ ਇੰਨੀਆਂ ਸਖਤ ਚਿੱਠੀਆਂ ਲਿਖਦੇ ਹੋ ਉਹ ਵਿਚਾਰੇ ਬਠੰਡੇ ਪਏ ਤੁਸੀਂ ਉਹਨਾਂ ਦੇ ਮੈਂ ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹਦਾ ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣੇ ਤੇ ਤਾਂ ਮੈਨੂੰ ਦੱਸਣਾ ਪਿਆ ਮੈਨੂੰ ਵੀ ਪਤਾ ਹੈ ਮੈਂ ਨਹੀਂ ਸੀਗਾ ਦੱਸਣਾ ਚਾਹਦਾ ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਹੈ ਜੀ ਕੋਲੀ ਸਾਹਿਬ ਮੁਲਾਜ਼ਮਾਂ ਦੇ ਤੇ ਨਾਂ ਜਿਹੜੇ ਬਾਅਦ ਚ ਰਹਿ ਰਹੇ ਨੇ ਉਹਨਾਂ ਦੇ ਆ ਜਿਹੜੀ ਆਉ ਡਿਟੇਲ ਤੂੰ ਕਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ ਜੀ ਉਹ ਦੇਖੋ ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਡੀਆਂ ਗਈਆਂ ਔਰ ਜਿੱਦਾਂ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ ਡਾਈਨਿੰਗ ਟੇਬਲ ਇੱਕ ਉਥੇ ਨਹੀਂ ਸੀਗਾ ਹੈਗਾ ਸੁਣ ਲਿਓ ਜੀ ਹੁਣ ਸੁਣ ਲਿਓ ਧਿਆਨ ਨਾਲ ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਆ ਗਈ। ਆ 10 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਆ ਗਈਆਂ। ਇੱਕ ਸਰਵਿਸ ਟ੍ਰੌਲੀ ਨਹੀਂ ਸੀਗੀ ਆ ਗਈ ਤੇ ਇੱਕ ਰੈਕਲਾਈਨਰ ਸੋਫਾ ਨਹੀਂ ਸੀਗਾ ਇਹ ਕਾ। ਠੀਕ ਆ ਜੀ। ਬਾਜਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ। ਹਾਂ ਜੀ ਹਾਂ ਜੀ ਕਹੋ ਜੀ। ਸਰਪੰਚ ਜਨ ਸਿੰਘ ਜੀ ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ। ਕੱਲ ਦਾ ਉਹਨਾਂ ਨੂੰ ਵਿਚਾਰਾਂ ਨੂੰ ਮਾਇਨਰ ਹਟਾ ਦੇ ਕਾਰ। ਪਰ ਤੋਕਟੀ ਨਾਇਕ ਕੰਮ ਕਰਉਤੀ ਆਈਂ ਦੀਆਂ ਸਖਤ ਚਿੱਠੀਆਂ ਲਿਖਦੇ ਹੋ ਉਹ ਵਿਚਾਰੇ ਬਠੰਡੇ ਪਏ ਤੁਸੀਂ ਉਹਨਾਂ ਦੇ ਮੈਂ ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹੁੰਦਾ ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣੇ ਤੇ ਤਾਂ ਮੈਨੂੰ ਦੱਸਣਾ ਪਿਆ ਮੈਨੂੰ ਵੀ ਪਤਾ ਹੈ ਮੈਂ ਨਹੀਂ ਸੀਗਾ ਦੱਸਣਾ ਚਾਹੁੰਦਾ ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਹੈ ਜੀ ਕੋਲੀ ਸਾਹਿਬ ਮੁਲਾਜ਼ਮਾਂ ਦੇ ਤੇ ਨਾਂ ਜਿਹੜੇ ਬਾਅਦ ਚ ਰਹਿ ਰਹੇ ਨੇ ਉਹਨਾਂ ਦੇ ਜਿਹੜੀ ਆਉ ਡਿਟੇਲ ਤੂੰਗਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ ਜੀ ਉਹ ਦੇਖੋ ਉਹਨਾਂ ਨੂੰ ਬਕਾਇਦਾ ਜੜੀਆਂ ਨੇ ਉਹ ਚਿੱਠੀਆਂ ਕੱਡੀਆਂ ਗਈਆਂ ਔਰ ਜਿੱਦਾਂ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ ਡਾਈਨਿੰਗ ਟੇਬਲ ਇੱਕ ਉਥੇ ਨਹੀਂ ਸੀਗਾ ਹੈਗਾ ਸੁਣ ਲਿਓ ਜੀ ਹੁਣ ਸੁਣ ਲਿਓ ਧਿਆਨ ਨਾਲ ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਆ ਗਈ ਆ 10 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ ਇੱਕ ਸਰਵਿਸ ਟਰਾਲੀ ਨਹੀਂ ਸੀਗੀ ਆਗੀ ਤੇ ਇੱਕ ਰੈਕਲਾਈਨਰ ਸੋਫਾ ਨਹੀਂ ਸੀਗਾ ਇਹ ਕਾ ਠੀਕ ਆ ਜੀ ਬਾਜਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ ਹਾਂ ਜੀ ਹਾਂ ਜੀ ਕਹੋ ਜੀ ਸਰਪੰਚ ਜਨ ਸਿੰਘ ਜੀ ਇੰਦੀਆਂ ਚਿੱਠੀਆਂ ਨਾਂ ਲਿਖਿਆ ਕਰੋ ਕੱਲ ਦਾ ਉਹਨਾਂ ਨੂੰ ਵਿਚਾਰਾਂ ਨੂੰ ਮਾਈਨਰ ਹਟਾ ਕੇ ਕਰ ਕਰਤ ਕੋਟੇ ਨਾ ਇਹ ਕੰਮ ਕਰੋ ਤੁਸੀਂ ਇੰਦੀਆਂ ਸਖਤ ਚਿੱਠੀਆਂ ਲਿਖਦੇ ਹੋ ਉਹ ਵਿਚਾਰੇ ਬਠੰਡੇ ਪਏ ਤੁਸੀਂ ਉਹਨਾਂ ਦੇ ਮੈਂ ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹੁੰਦਾ ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣੇ ਤੇ ਤਾਂ ਮੈਨੂੰ ਦੱਸਣਾ ਪਿਆ ਮੈਨੂੰ ਵੀ ਪਤਾ ਹੈ ਤੇ دیک ਮੈਂ ਨਹੀਂ ਸੀਗਾ ਦੱਸਣਾ ਚਾਹਦਾ ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਹੈ ਜੀ ਜੀ ਕੋਲੀ